ਜੀ ਸਤਿ ਸ਼੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਜਸ਼ਨ ਸੰਗਰੂਰ ਤੁਹਾਡਾ ਸਭ ਦਾ ਸਵਾਗਤ ਕਰਦਾ ਆਪਣੇ YouTube channel SHONKIYA Dairy Farming ਦੇ ਵਿੱਚ। ਦੋਸਤੋ ਅੱਜ ਦੀ ਵੀਡੀਓ ਮੈਂ ਆਪਣੇ ਖੁਦ ਦੇ ਫਾਰਮ ਤੋਂ ਹੀ ਬਣਾ ਰਿਹਾ ਤੇ ਅੱਜ ਦੀ ਵੀਡੀਓ ਬਣਾਉਣ ਦਾ ਦੋਸਤੋ ਜੋ ਮਕਸਦ ਹੈਗਾ ਉਹ ਇਹ ਹੈਗਾ ਵੀ ਜੋ ਘਟਨਾ ਆਪਣੇ ਨਾਲ ਵਾਪਰੀ ਹੈਗੀ ਦੋਸਤੋ ਆਪਣੇ ਪਸ਼ੂਆਂ ਨਾਲ, ਤੇ ਉਹ ਕਿਸੇ ਹੋਰ ਵੀਰ ਨਾਲ ਨਾ ਵਰਤੇ। ਵੀ ਹਰੇਕ ਵੀਰ ਵੈਸੇ ਤਾਂ ਸੂਝਵਾਨ ਦੋਸਤੋ ਅੱਜ ਕੱਲ੍ਹ ਸਾਰੇ ਹੀ ਨੇਗੇ, ਨੈੱਟ ਦਾ ਜ਼ਮਾਨਾ ਹੈਗਾ, ਸਾਰੇ ਵੀਰ YouTube ਤੋਂ ਦੇਖਦੇ ਹੀ ਰਹਿੰਦੇ ਨੇ, ਪਰ ਜਿੱਥੇ ਤੱਕ ਦੋਸਤੋ ਆਪਦਾ ਮਨ ਬਣਿਆ ਵੀ ਜੋ ਗੱਲ ਆਪਣੇ ਨਾਲ ਹੋਈ ਹੈ ਵੀ ਅੱਗੇ ਵੀ ਜ਼ਰੂਰ ਬਾਈਆਂ ਨੂੰ ਉਹਦੇ ਬਾਰੇ ਸੂਚਿਤ ਕਰਨਾ ਚਾਹੀਦਾ ਹੈਗਾ। ਇਹ ਦੋਸਤੋ ਜਿਹੜੀ ਤੁਸੀਂ ਸਕਰੀਨ 'ਤੇ ਗਾਂ ਦੇਖ ਰਹੇ ਹੋਗੇ, ਆਪਣੇ ਫਾਰਮ ਦੀ ਗਾਂ ਦੋਸਤੋ, ਲਗਭਗ ਦਸ ਕੁ ਦਿਨ ਦੀ ਵੱਛੀ ਸੀ ਜਦੋਂ ਮੈਂ ਲਿਆਇਆ ਸੀਗਾ, ਤੇ ਉਹਦੀ ਫੋਟੋ ਵੀ ਦੋਸਤੋ ਮੈਂ ਵੀਡੀਓ 'ਚ ਜ਼ਰੂਰ ਲਾਊਂਗਾ, ਤੁਹਾਨੂੰ ਪਤਾ ਲੱਗੂ ਵੀ ਕਿੰਨੇ ਕੁ ਸ਼ੌਂਕ ਨਾਲ ਮੇਰੀ ਇਹ ਗਾਂ ਪਾਲੀ ਹੋਈ ਸੀਗੀ। ਐਤਕੀ ਦੋਸਤੋ ਇਹਨੇ ਤੀਜੇ ਸੂਏ ਬੱਚੇ ਨੂੰ ਜਨਮ ਦਿੱਤਾ ਸੀਗਾ, ਪੰਦਰਾਂ ਕੁ ਦਿਨ ਹੋਏ ਸੀਗੇ ਸੂਈ ਨੂੰ। ਬੱਚਾ ਤੁਸੀਂ ਇਹਦਾ ਸਕਰੀਨ 'ਤੇ ਦੇਖ ਸਕਦੇ ਹੋ, ਬੱਚਾ ਤੁਹਾਨੂੰ ਮੈਂ ਇਹਦਾ ਸਕਰੀਨ 'ਤੇ ਦਿਖਾ ਦਿੰਦਾ, ਸਾਹਮਣੇ ਦੋਸਤੋ ਦਾ ਬੱਚਾ ਖੜਾ ਹੈਗਾ। ਤੇ ਅੱਜ ਸਵੇਰੇ ਦੋਸਤੋ ਇਸ ਗਾਂ ਦੀ ਡੈਥ ਹੋ ਗਈ। ਡੈਥ ਦਾ ਦੋਸਤੋ ਕਾਰਨ ਕੀ ਬਣਿਆ ਵੀ ਜਿਵੇਂ ਆਪਾਂ ਜਾਣਦੇ ਹਾਂ ਸਾਰੇ ਵੀ ਕਿੰਨੀ ਕੁ ਗਰਮੀ ਪੈ ਰਹੀ ਹੈਗੀ, ਦੁੱਧ ਦੋਸਤੋ ਇਸ ਥੱਲੇ ਜ਼ਿਆਦਾ ਸੀਗਾ। ਹਾਲਾਂਕਿ ਆਪਣੇ ਪੂਰਾ ਸਾਰਾ ਸਿਸਟਮ ਲਾਇਆ ਹੋਇਆ ਦੋਸਤੋ, ਫੋਗਰ ਸਿਸਟਮ ਵੀ ਲਾਇਆ ਹੋਇਆ ਹੈਗਾ, ਪੱਖੇ ਵੀ ਆਪਣੇ ਚੌਵੀ ਘੰਟੇ ਚੱਲਦੇ ਨੇ, ਕੂਲਰ ਵੀ ਲਾਏ ਹੋਏ ਨੇਗੇ, ਪਰ ਦੋਸਤੋ ਗਰਮੀ ਹੈਗੀ ਉਹ ਬਾਹਲੀ ਜ਼ਿਆਦਾ ਹੈ ਤੇ ਗਾਂ ਥੱਲੇ ਦੁੱਧ ਵੀ ਜ਼ਿਆਦਾ ਸੀਗਾ, ਤੇ ਇਹ ਤਾਂ ਦੋਸਤੋ ਹੀਟ ਸਟ੍ਰੈਸ ਝੱਲਿਆ ਨਹੀਂ ਗਿਆ ਗਾਂ ਤੋਂ। ਹਾਲਾਂਕਿ ਦੋਸਤੋ ਆਪਾਂ ਕੋਈ ਦਵਾਈ ਵਾਲੀ ਕੱਚ ਵੀ ਨਹੀਂ ਛੱਡੀ ਸੀ, A to Z ਛੋਟੀ ਤੋਂ ਲੈ ਕੇ ਵੱਡੀ ਤੱਕ ਜਿਹੜੀ ਦਵਾਈ ਵੀ ਲੱਗਣੀ ਸੀ ਗਾਂ ਦੇ ਆਪਾਂ ਸਾਰੀ ਦਵਾਈ ਇਹ ਤੇ ਲਾਤੀ, ਪੂਰੀ ਵਾਹ ਲਾ ਛੱਡੀ ਆਪਦੀ ਵੀ ਗਾਂ ਆਪਣੀ ਸੈੱਟ ਹੋ ਜੇ। ਪਰ ਦੋਸਤੋ ਇੱਕ ਸੌ ਛੇ ਇੱਕ ਸੌ ਸੱਤ ਬੁਖਾਰ ਤੋਂ ਇਹਨੂੰ ਬੁਖਾਰ ਨਹੀਂ ਟੁੱਟਿਆ, ਤੇ ਕਾਰਨ ਕੀ ਬਣੇ ਦੋਸਤੋ, ਸਿਰਫ ਹੀਟ ਸਟ੍ਰੈਸ। ਹੋਰ ਸੀ ਬੀ ਸੀ ਟੈਸਟ ਵੀ ਕਰਾਏ ਦੋਸਤੋ, ਇਹਦੇ ਪ੍ਰੋਟੋਜ਼ੋਆ ਦਾ ਟੈਸਟ ਸਾਰਾ A to Z ਦੋਸਤੋ ਸਾਰੀ ਮੈਂ ਇਹਦੀ ਬਲੱਡ ਰਿਪੋਰਟ ਕਰਾਈ ਸੀ ਵੀ ਕੋਈ ਹੋਰ ਦਿੱਕਤ ਨਾ ਗਾਂ ਨੂੰ ਆਈ ਹੋਵੇ। ਪਰ ਦੋਸਤੋ ਐਂਡ 'ਤੇ ਜੋ ਡਾਕਟਰ ਸਾਹਿਬ ਨਾਲ ਤਿੰਨ ਚਾਰ ਡਾਕਟਰ ਸਾਹਿਬ ਨਾਲ ਸਲਾਹ ਵੀ ਕੀਤੀ, ਉਹਨਾਂ ਨੂੰ ਦੱਸਿਆ ਵੀ, ਉਹਨਾਂ ਨੇ ਆ ਕੇ ਦੇਖਿਆ ਵੀ, ਤੇ ਇਹਦਾ ਕਾਰਨ ਕੀ ਦੋਸਤੋ ਹੀਟ ਸਟ੍ਰੈਸ ਕਰਕੇ ਆਪਣੀ ਗਾਂ ਦੀ ਡੈਥ ਹੋ ਗਈ। ਮਕਸਦ ਦੋਸਤੋ ਵੀਡੀਓ ਬਣਾਉਣ ਦਾ ਕੀ ਹੈਗਾ ਮੇਰਾ ਵੀ ਗਰਮੀ 'ਚ ਵੱਧ ਤੋਂ ਵੱਧ ਸੂਆ ਅਵੋਇਡ ਕਰੋ। ਬਾਕੀ ਸਾਰੇ ਫਾਰਮਰ ਹੀ ਸੂਝਵਾਨ ਨੇ ਦੋਸਤੋ, ਸਿਆਲ 'ਚ ਸੂਆ ਪਵਾਉਂਦੇ ਨੇਗੇ, ਪਰ ਕਈ ਪਸ਼ੂਆਂ ਦੋਸਤੋ ਕੀ ਪ੍ਰੋਬਲਮ ਆਉਂਦੀ ਹੈ, ਜਿਵੇਂ ਆਪਣੀ ਇਹ ਗਾਂ ਤੁਸੀਂ ਦੇਖ ਰਹੇ ਹੋ, ਜਿਵੇਂ ਇਹਨੂੰ ਵਾਰੀ ਵਾਰੀ ਹੀਟ 'ਚ ਦੋਸਤੋ ਗਜਾਉਂਦਾ ਸੀਗਾ ਵੀ ਲੇਟ ਏਆਈ ਕਰਾਵਾਂਗੇ ਆਪਾਂ, ਤੇ ਦੋਸਤੋ ਥੋੜ੍ਹੀ ਜਿਹੀ ਰਿਪੀਟਿੰਗ ਦੀ ਪ੍ਰੋਬਲਮ ਆ ਜਾਂਦੀ ਸੀਗੀ, ਇਸ ਕਰਕੇ ਦੋਸਤੋ ਬੜਾ ਸਾਨੂੰ ਪਰੇਸ਼ਾਨ ਹੋਣਾ ਪੈਂਦਾ ਸੀਗਾ ਦੁਬਾਰੇ ਇਹਨਾਂ ਨੂੰ ਗੱਭਣ ਰਖਾਉਣ ਲਈ ਗਾਈਆਂ ਨੂੰ। ਪਰ ਦੋਸਤੋ ਜਿਹੜੀ ਚਲੋ ਆਪਣੇ ਨਾਲ ਹੋਊਗੀ ਹੁਣ ਉਹਦਾ ਤਾਂ ਆਪਾਂ ਕੁਛ ਕਰ ਨਹੀਂ ਸਕਦੇ। ਜਿੰਨੇ ਕੁ ਦੋਸਤੋ ਪਰਮਾਤਮਾ ਨੇ ਇਹਦੇ ਸਾਹ ਲਿਖੇ ਸੀਗੇ ਓਨੇ ਕੁ ਇਹਨੇ ਸਾਹ ਲੈ ਲੈਣਗੇ, ਤੇ ਪੂਰੀ ਅੱਜ ਗਾਂ ਆਪਣੀ ਸਵੇਰੇ ਹੋ ਗਈ। ਇਹ ਬੜਾ ਦੁੱਖ ਹੁੰਦਾ ਹੈਗਾ ਦੋਸਤੋ, ਹਾਲਾਂਕਿ ਦੁੱਖ ਸਾਰੇ ਪਸ਼ੂਆਂ ਦਾ ਹੀ ਹੁੰਦਾ, ਪਰ ਜਿਹੜਾ ਪਸ਼ੂ ਦੋਸਤੋ ਉਹਦੇ ਹੱਥੀਂ ਪਾਲਿਆ ਹੋਵੇ ਛੋਟਾ ਜਿਹਾ, ਉਹ ਦੋਸਤੋ ਧੀਆਂ ਪੁੱਤਾਂ ਵਾਲਾ ਕੰਮ ਉਹਦਾ ਹੋ ਜਾਂਦਾ ਹੈਗਾ, ਤੇ ਜਦ ਇਹੋ ਜਿਹਾ ਪਸ਼ੂ ਦੋਸਤੋ ਧੋਖਾ ਦੇ ਜਾਂਦਾ ਹੈਗਾ, ਸਾਥ ਛੱਡ ਜਾਂਦਾ, ਬਹੁਤ ਦੁੱਖ ਹੁੰਦਾ ਦੋਸਤੋ। ਤੇ ਬਾਕੀ ਘਾਟੇ ਤਾਂ ਬੰਦਾ ਦੋਸਤੋ ਪੂਰੇ ਕਰ ਲੈਂਦਾ ਹੈਗਾ, ਘਾਟੇ ਵਾਧੇ ਪੈਸੇ ਤੇ ਚੱਲਦੇ ਰਹਿੰਦੇ ਨੇਗੇ, ਉਹ ਤਾਂ ਜਿੰਨਾ ਚਿਰ ਬੰਦਾ ਜਿਉਂਦਾ ਦੋਸਤੋ ਘਾਟੇ ਵਾਧੇ ਚੱਲਦੇ ਰਹਿਣੇ ਨੇਗੇ। ਪਰ ਦੋਸਤੋ ਜਦ ਇੱਦਾਂ ਦਾ ਇੱਕ ਪਰਿਵਾਰਕ ਮੈਂਬਰ ਵਾਲਾ ਕੰਮ ਹੋ ਜਾਂਦਾ ਹੈਗਾ ਪਸ਼ੂਆਂ ਦਾ ਜਿਹੜੇ ਹੱਥੀਂ ਪਾਲੇ ਹੋਣ, ਤੇ ਇੱਦਾਂ ਦਾ ਘਾਟਾ ਦੋਸਤੋ ਜਰਨਾ ਬੜਾ ਔਖਾ ਹੋ ਜਾਂਦਾ ਹੈਗਾ। ਫਿਰ ਇਸ ਕਿੱਤੇ ਕਣੀ ਦੋਸਤੋ ਥੋੜ੍ਹਾ ਜਿਹਾ ਮੂੰਹ ਮੁੜ ਜਾਂਦਾ ਹੈਗਾ, ਬੜਾ ਦੁੱਖ ਹੁੰਦਾ ਹੈਗਾ ਦੋਸਤੋ।
ਸੋ ਅੱਜ ਦੀ ਵੀਡੀਓ 'ਚ ਦੋਸਤੋ ਮਕਸਦ ਮੇਰਾ ਇਹੀ ਸੀਗਾ ਵੀ ਪਸ਼ੂਆਂ ਨੂੰ ਗਰਮੀ ਤੋਂ ਬਚਾ ਕੇ ਰੱਖੋ ਆਪਦਿਆਂ ਨੂੰ, ਦੁੱਧ ਚਾਹੇ ਘੱਟ ਲੈ ਲਓ ਪਰ ਪਸ਼ੂ ਦੀ ਸਿਹਤ ਦੋਸਤੋ ਮੇਨਟੇਨ ਰੱਖੋ ਗਰਮੀ ਦੇ ਵਿੱਚ। ਸੂਆ ਵੱਧ ਤੋਂ ਵੱਧ ਸਿਆਲ 'ਚ ਪਵਾਓ, ਗਰਮੀ 'ਚ ਜਿਹੜਾ ਕੁਛ ਆਪਣੇ ਨਾਲ ਹੋਇਆ ਹੈਗਾ ਇਦਾਂ ਦਾ ਕਿਸੇ ਹੋਰ ਵੀਰ ਨਾਲ ਨਾ ਹੋਵੇ, ਕਿਉਂਕਿ ਦੋਸਤੋ ਅੱਜ ਕੱਲ੍ਹ ਸਾਰੀ ਮਹਿੰਗੇ ਭਾਅ ਦੇ ਪਸ਼ੂ ਨੇਗੇ ਤੇ ਪੈਸਾ ਕਿੰਨੀ ਮੁਸ਼ਕਿਲ ਨਾਲ ਬਣਦਾ ਆਪਾਂ ਸਾਰੇ ਜਾਣਦੇ ਹਾਂ ਦੋਸਤੋ, ਜਿਹੜਾ ਇਹਨੇ ਦਵਾਈਆਂ ਤੇ ਲੱਗ ਜਾਂਦਾ ਹੈਗਾ ਤੇ ਪਸ਼ੂ ਫੇਰ ਵੀ ਨਾ ਬਚੇ ਦੋਸਤੋ, ਦੁੱਖ ਬਹੁਤ ਹੁੰਦਾ ਹੈਗਾ ਫਿਰ। ਸੋ ਬੇਨਤੀ ਦੋਸਤੋ ਇਹੀ ਹੈ ਕਿ ਪਸ਼ੂਆਂ ਦਾ ਪੂਰਾ ਧਿਆਨ ਰੱਖੋ ਗਰਮੀ ਤੋਂ, ਵੱਧ ਤੋਂ ਵੱਧ ਦੋਸਤੋ ਫੁਹਾਰੇ ਲਾ ਕੇ ਰੱਖੋ, ਸ਼ੱਕਰ ਵਾਲਾ ਪਾਣੀ ਪਿਲਾਓ ਇਹਨਾਂ ਨੂੰ, ਜਿਹੜੀ ਵੀ ਦੋਸਤੋ ਸੋਤੋਂ ਵਾਹ ਲੱਗਦੀ ਹੈਗੀ ਪੂਰੀ ਲਾ ਦਿਓ ਗਰਮੀ ਤੋਂ ਬਚਾਉਣ ਲਈ, ਪਰ ਆਪਣੇ ਪਸ਼ੂ ਸਹੀ ਸਲਾਮਤ ਰਹਿਣ।